ਸੁਲਤਾਨਪੁਰ ਲੋਧੀ ਦੇ ਪਿੰਡ ਸਰਾਏ ਜੱਟਾਂ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਆਪਣੇ ਘਰੋਂ ਕਿਸੇ ਨਿੱਜੀ ਕੰਮ ਦੇ ਲਈ ਸੁਲਤਾਨਪੁਰ ਲੋਧੀ ਵੱਲ ਆਪਣੇ ਮੋਟਰਸਾਈਕਲ ਤੇ ਗਿਆ ਸੀ, ਪਰ ਰਾਸਤੇ ਦੇ ਵਿੱਚ ਪਿੱਛੋਂ ਆਉਂਦੇ ਇੱਕ ਤੇਜ਼ ਰਫ਼ਤਾਰ ਬੁਲਟ ਮੋਟਰਸਾਈਕਲ, ਜਿਸ ਉੱਪਰ ਇੱਕ ਸਕੂਲ ਦਾ ਨੌਜਵਾਨ ਸਵਾਰ ਸੀ, ਜਿਸ ਵੱਲੋਂ ਉਸ ਬਜ਼ੁਰਗ ਵਿਅਕਤੀ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਅਤੇ ਉਸ ਟੱਕਰ ਤੋਂ ਬਾਅਦ ਬਜ਼ੁਰਗ ਵਿਅਕਤੀ ਦਾ ਸਿਰ ਸੜਕ ਦੇ ਕਿਨਾਰੇ ਜਾ ਵੱਜਦਾ ਹੈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ ਵੀ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਨੌਜਵਾਨ ਨੂੰ ਨੇੜਲੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਹੈ ਅਤੇ ਬਾਅਦ ਵਿੱਚ ਉਸ ਦੇ ਹਾਲਤ ਨੂੰ ਦੇਖਦੇ ਉਸ ਨੂੰ ਜਲੰਧਰ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਜ਼ਖਮੀ ਹਾਲਤ ਦੇ ਵਿੱਚ ਹੀ ਬਜ਼ੁਰਗ ਵਿਅਕਤੀ ਨੂੰ ਵੀ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਡਾਕਟਰ ਦੇ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ ਹੈ। ਫਿਲਹਾਲ ਪਰਿਵਾਰ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਅੱਜ ਸਵੇਰੇ ਸਮਾਂ ਲਗਭਗ ਪੌਣੇ ਕੁ ਅੱਠ ਵਜੇ ਸਰਾਏ ਜੱਟਾਂ ਨਗਰ ਵਿਖੇ ਇੱਕ ਰੋਡ ਐਕਸੀਡੈਂਟ ਵਾਪਰਿਆ, ਜਿਹਦੇ ਵਿੱਚ ਇੱਕ ਸਰਦਾਰ ਸਵਰਨ ਸਿੰਘ ਪੁੱਤਰ ਸ਼ਰਮ ਸਿੰਘ ਵਾਸੀ ਸਰਾਏ ਜੱਟਾਂ, ਜਿਹੜੇ ਉਹਨਾਂ ਦੀ ਡੈਥ ਹੋ ਗਈ ਆ, ਔਰ ਦੂਸਰਾ ਇੱਕ ਬੱਚਾ ਜਿਹੜਾ ਸੀਗਾ ਮੋਟਰ ਬੁਲਟ ਮੋਟਰਸਾਈਕਲ ਉੱਤੇ, ਉਹਦੇ ਵੀ ਕਾਫੀ ਮੇਜਰ ਇੰਜਰੀ ਆਈਆਂ ਔਰ ਉਹ ਇਸ ਸਮੇਂ ਜਲੰਧਰ ਸ਼ਾਇਦ ਕਿਸੇ ਪ੍ਰਾਈਵੇਟ ਹਸਪੀਟਲ ਵਿੱਚ ਐਡਮਿਟ ਹੈ। ਬਾਕੀ ਰੋਡ ਐਕਸੀਡੈਂਟ ਜਿਹੜੇ ਜੋ ਆਪਾਂ ਦੇਖ ਰਹੇ ਹਾਂ ਆਲੇ ਦੁਆਲੇ ਰੋਜ਼ ਹੀ ਵਾਪਰ ਰਹੇ ਆ। ਸੋ ਸਾਡੇ ਇੱਥੇ ਵੱਡੀ ਲੋੜ ਆ ਰੋਡ ਸਿਸਟਮ ਨੂੰ ਔਰ ਟ੍ਰੈਫਿਕ ਸਿਸਟਮ ਨੂੰ ਸੁਚਾਰੂ ਤਰੀਕੇ ਨਾਲ ਕਰਨ ਦੀ, ਔਰ ਉਸ ਤੋਂ ਉੱਪਰ ਜਿਹੜੀ ਹੈ ਕਿ ਸਪੀਡ ਲਿਮਟ ਕੋਈ ਨਹੀਂ, ਕੋਈ ਨਹੀਂ ਨਿਗਰਾਨੀ ਨਹੀਂ ਹੋ ਰਹੀ ਇਹਨਾਂ ਗੱਲਾਂ ਦੇ ਉੱਪਰ, ਤੇ ਜਦੋਂ ਫਿਰ ਭਾਣਾ ਵਾਪਰ ਜਾਂਦਾ ਉਦੋਂ ਪਰਿਵਾਰਾਂ ਦਾ ਵੀ ਤੇ ਸਿਸਟਮ ਦੇ ਹਾਲਾਤ ਦੇ ਮੁਤਾਬਕ ਵੀ ਵੱਡੇ ਨੁਕਸਾਨ ਹੋ ਜਾਂਦੇ ਆ। ਸੋ ਉਹਦੇ ਵਿੱਚ ਸਕੂਲ ਬੱਚਿਆਂ ਪ੍ਰਤੀ ਵੀ ਮਾਪਿਆਂ ਨੂੰ ਵੀ ਚੁਕੰਨੇ ਹੋਣਾ ਚਾਹੀਦਾ ਔਰ ਸਾਨੂੰ ਸਮਾਜ ਨੂੰ ਵੀ ਇਸ ਇਹਨਾਂ ਗੱਲਾਂ ਪ੍ਰਤੀ ਚੁਕੰਨੇ ਹੋਣਾ ਚਾਹੀਦਾ, ਤਾਂ ਜੋ ਇਹੋ ਜਿਹੇ ਜਿਹੜੇ ਅਣਹੋਣੀਆਂ ਵਾਪਰ ਰਹੀਆਂ ਵਾ, ਪਰਿਵਾਰਾਂ ਦੇ ਵੱਡੇ ਨੁਕਸਾਨ ਹੋ ਰਿਹਾ, ਇਹਨਾਂ ਤੋਂ ਬਚਿਆ ਜਾ ਸਕੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ?
ਬਸ ਪ੍ਰਸ਼ਾਸਨ ਅੱਗੇ ਤਾਂ ਪੁਰਜੋਰ ਬੇਨਤੀ ਇਹੋ ਹੀ ਆ ਕਿ ਰੋਡ ਐਕਸੀਡੈਂਟ ਜਿਹੜੇ ਕਿ ਖਾਸ ਤੌਰ ਤੇ ਜੇ ਅਸੀਂ ਭਾਰਤ ਦੀ ਗੱਲ ਕਰਦੇ ਜਾਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਬਹੁਤ ਵੱਡੀ ਰੇਸ਼ੋ ਹੈ। ਇਹਨਾਂ ਨੂੰ ਜਿਸ ਵੀ ਰੂਪ ਵਿੱਚ ਵਾ- ਤਰੀਕੇ ਵ- ਨਵੇਂ ਤਰੀਕੇ ਕਹਿ ਲਓ, ਨਵੇਂ ਢੰਗ ਤਰੀਕੇ ਵਰਤ ਕੇ ਇਹਨਾਂ ਨੂੰ ਘਟਾਇਆ ਜਾਵੇ, ਤਾਂ ਜੋ ਪਰਿਵਾਰਾਂ ਦੇ ਇਸ ਰੂਪ ਦੇ ਵਿੱਚ ਨੁਕਸਾਨ ਨਾ ਹੋਣ। ਕਿਉਂਕਿ ਚਾਹੇ ਅਸੀਂ ਅਵਾਰਾ ਪਸ਼ੂਆਂ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਅੱਜ ਕੱਲ੍ਹ ਸਾਡੇ ਵਹੀਕਲ ਦੀ ਸਪੀਡ ਲਿਮਟ ਜਿਹੜੀ ਹੈ ਉਹ ਵੀ ਉਹਦੀ ਕੋਈ ਰੇਂਜ ਨਹੀਂ ਹੈਗੀ, ਕੋਈ ਹੱਦ ਨਹੀਂ ਹੈਗੀ।
ਤੇ ਫਿਰ ਖਾਸ ਤੌਰ ਤੇ ਜਿਹੜੇ ਜਦੋਂ ਛੋਟੇ ਬੱਚੇ ਇਹਨਾਂ ਮ- ਸਾਧਨਾਂ ਨੂੰ ਲੈ ਕੇ ਸੜਕਾਂ ਤੇ ਚੜ੍ਹਦੇ ਆ, ਤੇ ਫਿਰ ਹੋਰ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਬਣ ਜਾਂਦੇ ਆ। ਸੋ ਟ੍ਰੈਫਿਕ ਸਿਸਟਮ ਨੂੰ ਵੀ ਸੁਧਾਰਨ ਦੀ ਲੋੜ ਆ ਤੇ ਪਲੱਸ ਜਿਹੜੇ ਡਰਾਈਵਿੰਗ ਲਾਇਸੈਂਸ ਇਸ਼ੂ ਕਰਦੇ ਆ, ਉੱਥੇ ਵੀ ਸਾਡਾ ਮੈਨੇਜਮੈਂਟ ਜਿਹੜਾ ਵਾ ਬਹੁਤ ਵੱਡੇ ਪੱਧਰ ਤੇ ਲੋੜ ਆ ਉਸ ਗੱਲ ਨੂੰ ਵਾਚ ਕਰਨ ਦੀ ਕਿ ਹਰ ਬੱਚੇ ਦੀ ਜਾਂ ਜਿਸ ਵੀ ਵਿਅਕਤੀ ਨੇ ਲਾਇਸੈਂਸ ਲੈਣਾ, ਉਹਦਾ ਟੋਟਲੀ ਇਨਸਪੈਕਸ਼ਨ ਹੋ ਕੇ, ਉਹਦੀ ਯੋਗਤਾ ਦੇਖ ਕੇ, ਉਹਦੇ ਹਾਲਾਤ ਦੇਖ ਕੇ ਉਹਨੂੰ ਜਿਹੜਾ ਵਾ ਇਹ ਅਥਾਰਟੀ ਦਿੱਤੀ ਜਾਵੇ ਸਾਧਨਾਂ ਨੂੰ ਡਰਾਈਵ ਕਰਨ ਦੀ। ਤੇ ਵੱਡੀ ਲੋੜ ਆ, ਪ੍ਰਸ਼ਾਸਨ ਨੂੰ ਜਾਗਰੂਕ ਹੋਣ ਦੀ ਲੋੜ ਆ ਔਰ ਨੁਕਸਾਨਾਂ ਤੋਂ ਅਸੀਂ ਤਦੇ ਬਚ ਸਕਦੇ ਹਾਂ ਜੇ ਅਸੀਂ ਸਾਰੇ ਚੁਕੰਨੇ ਆ, ਚਾਹੇ ਅਸੀਂ ਪੇਰੈਂਟਸ ਦੇ ਰੂਪ ਵਿੱਚ ਆ, ਚਾਹੇ ਅਸੀਂ ਸਮਾਜ ਸੇਵੀ ਦੇ ਰੂਪ ਵਿੱਚ ਆ ਤੇ ਚਾਹੇ ਅਸੀਂ ਪ੍ਰਸ਼ਾਸਨਿਕ ਤੌਰ ਤੇ ਸਾਡੀ ਜਿਹੜੀ ਵੀ ਜ਼ਿੰਮੇਵਾਰੀ ਬਣਦੀ ਆ, ਉਹਦੇ ਵੱਲ ਨਿਗਾਹ ਰੱਖਣੀ ਸਾਨੂੰ ਚਾਹੀਦੀ ਆ। ਸੋ ਵੱਡਾ ਨੁਕਸਾਨ ਹੈ ਦੋਨਾਂ ਪਰਿਵਾਰਾਂ ਦਾ, ਇੱਕ ਦੀ ਤੇ ਮੌਕੇ ਤੇ ਡੈਥ ਹੋ ਗਈ ਹੈ ਔਰ ਇੱਕ ਬੱਚਾ ਜਿਹੜਾ ਸੀ ਉਹ ਐਡਮਿਟ ਕੀਤਾ ਗਿਆ ਜਲੰਧਰ, ਉਹ ਵੀ ਕੋਈ ਬਹੁਤ ਵਧੀਆ ਹਾਲਾਤ ਨਹੀਂ। ਚਲੋ ਗੁਰੂ ਕਿਰਪਾ, ਵਾਹਿਗੁਰੂ ਮਿਹਰ ਕਰੇ ਕਿ ਉਹਨੂੰ ਤੰਦਰੁਸਤੀ ਬਖਸ਼ੇ, ਉਹਨੂੰ ਠੀਕ ਕਰੇ। ਨੁਕਸਾਨ ਵੱਡਾ ਹੈ। ਸੋ ਪ੍ਰਸ਼ਾਸਨ ਨੂੰ ਕਹਿ ਲਓ, ਇਲਾਕੇ ਦੀ ਸੰਗਤ ਨੂੰ ਕਹਿ ਲਓ ਔਰ ਬੱਚਿਆਂ ਦੇ ਮਾਪਿਆਂ ਨੂੰ ਕਹਿ ਲਓ, ਸਾਰਿਆਂ ਨੂੰ ਬਸ ਇਹੀ ਹੈ ਪੁਰਜ਼ੋਰ ਬੇਨਤੀ ਕਿ ਇਸ ਤਰ੍ਹਾਂ ਦੇ ਨੁਕਸਾਨ ਤੋਂ ਆਪਾਂ ਰਲ ਮਿਲ ਕੇ ਸਾਰੇ ਜਾਗਰੂਕ ਹੋਈਏ ਔਰ ਯਤਨ ਕਰੀਏ ਕਿ ਬਚੀਏ।
ਕੀ ਨਾਮ ਹੈ ਜੀ?
ਐਸਆਈ ਬਲਦੇਵ ਸਿੰਘ ਜੀ, ਥਾਣਾ ਸੁਲਤਾਨਪੁਰ ਲੋਧੀ। ਇੱਕ ਅ, ਟੈਲੀਫੋਨ ਗਿਆ ਸੀ ਇੱਕ ਦੋ ਮੋਟਰਸਾਈਕਲਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ। ਸਵਰਨ ਸਿੰਘ ਦੀ ਜਿਹੜੀ ਆ ਡੈਥ ਹੋ ਗਈ ਆ ਤੇ ਜੁਝਾਰ ਸਿੰਘ ਜਿਹੜਾ ਅ, ਗੰਭੀਰ ਜ਼ਖਮੀ ਆ, ਜਿਹਨੂੰ ਜੋਸ਼ੀ ਹਸਪਤਾਲ ਜਲੰਧਰ ਲੈ ਕੇ ਗਏ ਨੇ, ਉਹ ਵੀ ਵੈਂਟੀਲੇਟਰ ਤੇ ਆ।
ਤੇ ਇਹ ਪਤਾ ਕਿੱਥੋਂ ਦੇ ਹੈਗੇ ਜੀ?
ਇਹ ਇੱਕ ਤਾਂ ਸਰਾਏ ਜੱਟਾਂ ਦਾ, ਇੱਕ ਮੰਗੂਪੁਰ ਦਾ ਮੁੰਡਾ ਜੀ।
ਠੀਕ ਹੈ ਜੀ। ਹਾਲਤ ਕਿੱਦਾਂ ਹੈ?
ਇੱਕ ਦੀ ਡੈਥ ਹੋ, ਇੱਕ ਦੀ ਮੌਤ ਹੋ ਗਈ, ਸਵਰਨ ਸਿੰਘ ਦੀ ਮੌਤ ਹੋ ਗਈ ਆ ਤੇ ਜਿਹੜਾ ਜੁਝਾਰ ਸਿੰਘ ਆ ਉਹ ਗੰਭੀਰ ਜ਼ਖਮੀ ਆ।
ਹਾਂਜੀ, ਕੀ ਕਾਰਵਾਈ ਕਰ ਰਹੇ?
ਕਰ ਵੀ ਜੋ ਦੇਖਦੇ, ਵਾਰਸਾਂ ਨੂੰ ਬੁਲਾ ਰਹੇ ਆ, ਜੋ ਵਾਰਸ ਕਹਿੰਦੇ ਜੋ ਕਰ।